ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਫਰੀਦਕੋਟ ਸ਼ਹਿਰ, ਫਰੀਦਕੋਟ ਸ਼ਹਿਰ ਦਾ ਦਿਹਾਤੀ ਏਰੀਆ, ਪੇਂਡੂ ਏਰੀਆ, ਚਹਿਲ ਵਾਲੇ ਪਾਸੇ ਦਾ ਜਿਹੜੇ ਘਰ ਆ ਜਾਂਦੇ ਆ ਦੋਸਤੋ, ਉਧਰ ਮੈਂ ਇਹ ਵੀਡੀਓ ਬਣਾ ਰਿਹਾ। ਫਰੀਦਕੋਟ ਵਾਲੇ ਪਾਸੇ ਤੋਂ ਜਦੋਂ ਚਹਿਲ ਵੱਲ ਨੂੰ ਜਾਂਦੇ ਆ ਤਾਂ ਹਾਈਵੇ ਤੋਂ ਪਹਿਲਾਂ ਜਿਹੜਾ ਹਾਈਵੇ ਲੰਘਿਆ ਦੋਸਤੋ, ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ, ਉਸ ਹਾਈਵੇ ਜਾਂ ਉਸ ਵੱਡੀ ਸੜਕ ਤੋਂ ਪਹਿਲਾਂ ਇਹ ਘਰ ਆਉਂਦੇ ਆ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਬਾਈ ਵਪਾਰ ਦਾ ਕੰਮ ਕਰਦਾ, ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਆ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਜਿਹਦੇ 'ਚ ਦੋ ਮੱਝਾਂ ਦੋਨੇ ਸੂਈਆਂ ਸਵਾਈਆਂ, ਇੱਕ ਗਾਂ ਇਹ ਵੀ ਸੂਈ ਵੀ ਹੈ, ਇਹਦੀ ਵੀ ਡਿਟੇਲ ਆਪਾਂ ਨੂੰ ਬਾਈ ਦੱਸ ਦੂਗਾ। ਬੇਨਤੀ ਹੈ ਵੀ ਜਿਹੜਾ ਪਸ਼ੂ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਜਿਹੜਾ ਉਹ ਬਾਈ ਦਾ ਚੱਲਦਾ ਰਹਿਣਾ। ਆਓ ਗਾਂ ਬਾਰੇ ਥੋੜ੍ਹੀ ਇਨਫੋਰਮੇਸ਼ਨ ਲਈਏ, ਉਦੋਂ ਬਾਅਦ ਚ ਦੋਨੇ ਮੱਝਾਂ ਜਿਹੜੀਆਂ ਉਹ ਤੁਹਾਨੂੰ ਦਿਖਾਊਂਗਾ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸੋ।
ਸਤਿ ਸ਼੍ਰੀ ਅਕਾਲ ਬਾਈ। ਪ੍ਰਦੀਪ ਸਿੰਘ ਵੀਰੇ।
ਪ੍ਰਦੀਪ ਬਾਈ, ਤਿੰਨ ਨਗ ਅੱਜ ਆਪਣੇ ਕੋਲ, ਗਾਂ ਕਿੰਨਵਾਂ ਸੂਆ ਹੋਊ?
ਹਾਂਜੀ ਵੀਰੇ। ਇਹ ਦੂਜਾ ਸੂਆ ਸੂਈ ਹੈ ਵੀਰੇ ਤੇ ਦਸ ਗਿਆਰਾਂ ਦਿਨ ਹੋ ਗਏ ਅੱਜ ਸੂਈ ਨੂੰ।
ਹੂੰ ਠੀਕ ਹੈ। ਇਹ ਆਪਣੇ ਘਰੇ ਸੂਈ ਜਾਂ ਸੂਈ ਸਵਾਈ ਖਰੀਦੀ ਹੈ?
ਸੂਈ ਸਵਾਈ ਖਰੀਦੀ ਹੈ ਬਾਈ, ਐਂ ਹੀ ਆਈ ਆ।
ਆਈ ਆਈ ਆਪਣੇ ਕੋਲ। ਕਿੰਨਾ ਦੁੱਧ ਆ ਹੁਣ?
ਇਹ ਥੱਲੇ ਡੱਬੇ ਵਾਲਾ ਤੇਰਾਂ ਲੀਟਰ ਆ ਬਾਈ ਤਿਆਰ ਹੁਣ।
ਤੇਰਾਂ ਲੀਟਰ ਦੁੱਧ ਹੈਗਾ।
ਹਾਂ, ਇਹਦਾ ਤਰਵੰਜਾ ਹਜ਼ਾਰ ਰੁਪਈਆ ਬਾਈ।
ਠੀਕ ਹੈ। ਕੀ ਡਿਮਾਂਡ ਰਹਿਣੀ ਇਹਦੀ? ਤੋਰੀਆਂ ਨੂੰ। ਸੋ ਤਰਵੰਜਾ ਹਜ਼ਾਰ ਰੇਟ ਹੈ ਦੋਸਤੋ। ਦੂਜਾ ਸੂਆ ਇਸ ਬਾਈ ਕੋਲੇ, ਬਾਈ ਕਹਿੰਦਾ ਵੀ ਸੂਈ ਸਵਾਈ ਮੇਰੇ ਕੋਲ ਐਵੇਂ ਹੀ ਪਹੁੰਚੀ ਹੈ ਇਹ, ਮਤਲਬ ਇਹਦੀ ਜੇਰ ਦੀ ਵੀਡੀਓ ਜਾਂ ਸੂੰਦੀ ਦੀ ਵੀਡੀਓ ਨਹੀਂ ਹੈਗੀ ਬਾਈ ਕੋਲ। ਤੇਰਾਂ ਲੀਟਰ ਮਿਹਨਤੀ ਕਰਕੇ ਦੁੱਧ ਚੋਲੋ ਜੇ ਤੇ ਤਰਵੰਜਾ ਹਜ਼ਾਰ ਡਿਮਾਂਡ ਹੈ। ਬੱਚਾ ਜਿਹੜਾ ਇਹਦੇ ਨਾਲ ਉਹ ਵੱਛਾ ਹੈ। ਤੁਸੀਂ ਮੇਨ ਦੁੱਧ ਦੀ ਮਿਹਨਤੀ ਕਰੋਗੇ ਤੇਰਾਂ ਲੀਟਰ ਦੀ ਤੇ ਤਰਵੰਜਾ ਹਜ਼ਾਰ ਕੀਮਤ ਹੈ। ਬਾਕੀ ਜਿਹੜਾ ਜੋ ਵੀ ਪ੍ਰੋਸੈਸ ਇਹਦਾ ਗਾਂ ਦਾ ਹੋਊਗਾ ਉਹ ਤੁਸੀਂ ਦੇਖਣਾ। ਸੋ ਇਹ ਗਾਂ ਦੱਸੋ, ਵਿਖਾਵਾ ਹਵਾਨੇ ਦਾ ਬਹੁਤਾ ਨਹੀਂ, ਪਰ ਬਾਈ ਦੱਸਦਾ ਵੀ ਦੁੱਧ ਇੰਨਾ ਹੈਗਾ, ਉਹ ਤੁਸੀਂ ਚੋ ਵੀ ਸਕਦੇ ਹੋ, ਕੋਈ ਡਰ ਨਹੀਂ। ਜਿਹੜਾ ਤੁਹਾਨੂੰ ਦੁੱਧ ਦੱਸਿਆ ਗਿਆ ਚੋਣਾ ਤੁਹਾਡਾ ਹੱਕ ਹੈ, ਉਹਦੀ ਤਸੱਲੀ ਤੁਸੀਂ ਕਰੋਗੇ। ਇਹ ਤੋਂ ਬਾਅਦ 'ਚ ਦੋ ਮੱਝਾਂ ਤੁਹਾਨੂੰ ਦਿਖਾਉਣੇ ਆ। ਸੋ ਦੋਸਤੋ, ਇਹ ਤੋਂ ਬਾਅਦ 'ਚ ਜਿਹੜੀ ਤੁਹਾਨੂੰ ਝੋਟੀ ਦਿਖਾਊਂਗਾ, ਇਹ ਨਾ ਫਿਕਸ ਜੇ ਹਵਾਨੇ ਦੀ ਝੋਟੀ ਹੈ, ਆਕਾਰ ਕਾਫੀ ਵੱਡਾ ਹਵਾਨੇ ਦਾ, ਉਹ ਤੁਸੀਂ ਹੁਣ ਦੇਖ ਹੀ ਲਿਆ। ਇਹਦੀ ਆਪਾਂ ਡਿਟੇਲ ਪੁੱਛਦੇ ਹਾਂ। ਪ੍ਰਦੀਪ, ਕਿੰਨਵਾਂ ਸੂਆ ਝੋਟੀ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਵੀਰੇ ਤੇ ਅੱਜ ਬਾਈ ਤਰੀਕ ਆ, ਕੱਲ੍ਹ ਦੀ ਸੂਈ ਹੈ ਇੱਕੀ ਤਰੀਕ ਦੀ।
ਹੂੰ ਠੀਕ ਹੈ। ਅੱਛਾ, ਕੱਲ੍ਹ ਹੀ ਸੂਈ ਹੈ।
ਹਾਂ, ਤੇ ਜੇਰ ਦੀ ਵੀਡੀਓ ਸਭ ਕੁਝ ਆਪਣੇ ਕੋਲ ਪ੍ਰੋਪਰ ਹੈਗੀ।
ਕੱਟੀ ਦਿੱਤੀ ਹੈ ਜਾਂ ਕੱਟਾ?
ਕੱਟੀ ਦਿੱਤੀ ਆ ਬਈ, ਨਾੜੂਆ ਕੱਚਾ ਨਾਲ ਆ, ਕੱਲ੍ਹ ਦੀ ਸੂਈ ਆ, ਠੀਕ ਆ।
ਠੀਕ ਹੈ, ਓਕੇ।
ਤੇ ਹੁਣ ਦੁੱਧ ਬੌਲਾ ਹੈਗਾ ਦਸ ਕਿੱਲੋ ਤੇ ਆਪਾਂ ਨੌ ਦੇ ਅਗਲਾ ਕੋਈ ਵੀ ਨੌ ਕਿੱਲੋ ਡੱਬੇ ਮਾਰ ਲੇ, ਨੌ ਲੀਟਰ ਦੋ ਡੰਗ ਚੋਲੇ ਤਿੰਨ ਚੋਲੇ।
ਠੀਕ ਹੈ, ਠੀਕ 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 ਹੈ। ਕੀ ਡਿਮਾਂਡ ਰਹਿਣੀ ਇਹਦੀ?
ਇਹਦਾ ਇੱਕ ਦਸ ਵੀਰੇ।
ਖੋਲੀ ਨੂੰ। ਇੱਕ ਲੱਖ ਤੇ ਦਸ ਹਜ਼ਾਰ ਡਿਮਾਂਡ ਆ ਦੋਸਤੋ। ਨੌ ਲੀਟਰ ਬੌਲਾ ਮਿਹਨਤੀ ਕਰਕੇ ਲੈ ਲਿਓ ਜੇ, ਕੱਲ੍ਹ ਹੀ ਸੂਈ ਹੈ। ਬੱਚਾ ਕੱਟੀ ਹੈ ਤੇ ਨਾੜੂਆ ਨਾਲ ਬੱਚੇ ਦਾ, ਪਤਾ ਵੀ ਲੱਗਦਾ ਛੋਟਾ ਬੱਚਾ।
ਬਾਕੀ ਇਹਦਾ ਹਵਾਨਾ ਬੜਾ ਫਿਕਸ ਜਿਹਾ ਤੇ ਚੌੜਾ ਹਵਾਨਾ ਹੈ, ਵੈਸੇ ਐਂ ਨਹੀਂ ਹੋਇਆ ਵੀ ਹਵਾਨੇ ਦਾ ਕੋਈ ਆਕਾਰ ਛੋਟਾ ਹੋਊਗਾ। ਤੁਸੀਂ ਇਹਦੇ ਸਿੰਗ ਦੇਖ ਸਕਦੇ ਹੋ ਦੋਸਤੋ, ਇਸ ਸ਼ੇਪ ਦੇ ਆ। ਵਜਨ ਮੱਝ ਦਾ ਚੰਗਾ ਹੈ, ਇੱਕ ਲੱਖ ਤੇ ਦਸ ਹਜ਼ਾਰ ਡਿਮਾਂਡ ਹੈ। ਹਵਾਨਾ ਇੱਥੋਂ ਤੁਸੀਂ ਦੇਖ ਲਓ।
ਬਹੁਤ ਚੰਗਾ ਦੁੱਧ ਦਊਗੀ ਬਾਈ, ਆਪਾਂ ਅਗਲੇ ਨੂੰ ਬਾਹਰ ਨਹੀਂ ਬੰਨਦੇ ਵੀ ਇੰਨਾ ਦੇ ਦੂਗੀ, ਇੰਨਾ ਦੇ ਦੂਗੀ, ਪਰ ਬਾਕੀ ਗਰਮੀ ਕਰਕੇ ਕੋਈ ਵੀ ਮੈਂ ਕਿਲੋ ਕਿਲੋ ਦੋ ਦੋ ਕਿਲੋ ਬੋਲੇ ਤੇ ਚੱਲਦੀ ਆ, ਵੀ ਦਸ ਕਿਲੋ ਸਟਾਰਟਿੰਗ ਹੈਗੀ ਆ।
ਹੂੰ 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 ਸਹੀ ਹੈ, ਠੀਕ ਹੈ। ਸੋ ਚੰਗੇ ਦੁੱਧ ਤੋਂ ਸ਼ੁਰੂਆਤ ਹੋਈ ਹੈ ਬਾਈ ਦੇ ਕਹਿਣ ਦਾ ਮਤਲਬ, ਤੇ ਚੰਗਾ ਦੁੱਧ ਹੀ ਅੱਗੇ ਜਾ ਕੇ ਪੀਕ ਲੈਵਲ ਫੜੂਗੀ। ਬਾਕੀ ਤੁਸੀਂ ਪੈਸੇ ਲਾਉਣੇ ਆ ਤਾਂ ਤੁਸੀਂ ਦੇਖੋ ਵੀ ਤੁਸੀਂ ਕਿੰਨਾ ਚੋਲੋਗੇ, ਕਿਉਂਕਿ ਗਰਮੀ ਦੀ ਰੁੱਤ ਹੈ, ਪਰ ਤਿਆਰੀ ਬਹੁਤ ਸੋਹਣੀ ਹੈ ਝੋਟੀ ਦੀ। ਇਧਰੋਂ ਵੀ ਤੁਸੀਂ ਇਹਦਾ ਹਵਾਨਾ ਅਗਾੜੀ ਜਿਹੜਾ ਉਹ ਦੇਖ ਸਕਦੇ ਹੋ। ਸੋ ਇੱਕ ਮੱਝ ਹੋਰ ਆ ਦੋਸਤੋ, ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ, ਜਿਹੜੀ ਇਹਦੀ ਕੱਟੀ ਉਹ ਸਾਹਮਣੇ ਆ। ਹਜੇ ਪੈਰਾਂ ਤੋਂ ਵੀ ਤੁਹਾਨੂੰ ਅੰਦਾਜ਼ਾ ਹੋਊਗਾ ਬੱਚੇ ਦੇ ਤੋਂ, ਸਿੱਧੇ ਜੇ ਪੈਰ ਰੱਖਦੀ ਹੈ ਤੇ ਨਾੜੂਆ ਨਾਲ ਲਮਕੀ ਜਾਂਦਾ। ਜਿਹੜੀ ਬਈ ਦੋ ਨੰਬਰ ਤੇ ਮੱਝ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ ਵੀਰੇ, ਇਹਨੂੰ ਅੱਜ ਦਸ ਦਿਨ ਹੋ ਗਏ ਵੀਰੇ।
ਠੀਕ ਹੈ, ਠੀਕ ਹੈ।
ਉਹ ਬੱਚਾ
ਇਹਦਾ ਦੁੱਧ ਕਿੰਨਾ ਹੈ?
ਦੁੱਧ ਹੁਣ ਮਤਲਬ ਕਿ ਦੁੱਧ ਤੇਰਾਂ ਲੀਟਰ ਹੋਊਗਾ ਬਾਈ, ਤੇ ਬਾਰਾਂ ਦੇ ਡੱਬੇ ਮਰਾ ਦਾਂਗੇ।
ਹੂੰ ਹੂੰ ਠੀਕ ਹੈ। ਬੱਚਾ ਕੱਟਾ ਇਹਦੇ ਨਾਲ ਤਾਂ।
ਹਾਂ ਕੱਟਾ ਵੀਰੇ, ਦਸ ਦਿਨ ਸੂਈ ਨੂੰ।
ਇਹਦਾ ਰੇਟ ਕੀ ਹੈ?
ਇਹਦਾ ਸਵਾ ਲੱਖ ਰੁਪਏ ਬਾਈ।
ਖੋਲੀ ਸਵਾ ਲੱਖ ਰੁਪਇਆ ਰੇਟ ਹੈ ਦੋਸਤੋ। ਦਸ ਦਿਨਾਂ ਦੀ ਸੂਈ ਹੈ, ਬਾਰਾਂ ਲੀਟਰ ਮਿਹਨਤੀ ਕਰਕੇ ਲੈ ਲਓ ਜੇ। ਬੱਚਾ ਕੱਟਾ ਪਰਲੇ ਪਾਸੇ ਵਾਲਾ ਤੁਸੀਂ ਦੇਖ ਸਕਦੇ ਹੋ। ਮੱਝ ਕੱਦ ਕਾਠ 'ਚ ਠੀਕ ਹੈ ਤਾਂ ਕੱਟਾ ਵੀ ਉਵੇਂ ਹੀ ਨਰੋਆ ਉੱਚਾ ਲੰਬਾ ਹੈ। ਸਿੰਗ ਕੁੰਡਿਆਂ ਦੀ ਹੈ। ਸਵਾ ਲੱਖ ਰੁਪਇਆ ਡਿਮਾਂਡ ਹੈ। ਥਣਾਂ 'ਚ ਬਿੱਥੀ ਸੋਹਣੀ ਹੈ। ਹਵਾਨਾ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ। ਕਮਾਲ ਆ ਬਈ। ਸੋ ਇਹ ਮੱਝ ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਤਿੰਨ ਹੀ ਨਾਗ ਅੱਜ ਦੀ ਵੀਡੀਓ 'ਚ ਤੁਹਾਨੂੰ ਜਿਹੜੇ ਉਹ ਦਿਖਾਉਣੇ ਸੀ ਮੈਂ, ਜਿਹਦੇ 'ਚ ਦੱਸੋ ਇੱਕ ਇਹ ਮੱਝ ਜਿਹੜੀ ਲਾਸਟ ਤੇ ਦਿਖਾਈ ਹੈ। ਰੇਟ ਸਾਰੇ ਪਸ਼ੂਆਂ ਦੇ ਵੀਡੀਓ 'ਚ ਕਰਤੇ ਹੈ, ਬਾਕੀ ਪਸ਼ੂ ਦੀ ਤਸੱਲੀ ਤੁਸੀਂ ਕਰੋਗੇ ਹਰੇਕ ਪੱਖ ਤੋਂ। ਮੇਰਾ ਕੰਮ ਸੀ ਵੀਡੀਓ ਬਣਾਉਣ ਦਾ ਤੇ ਉਹਦੇ 'ਚ ਕੋਸ਼ਿਸ਼ ਇਹੀ ਕੀਤੀ ਹੈ ਵੀ ਹਰੇਕ ਗੱਲ ਬਾਈ ਤੋਂ ਕਲੀਅਰ ਕਰੀਏ। ਬਾਕੀ ਜਿਹੜਾ ਵੀਰ ਪਸ਼ੂ ਖਰੀਦਣਾ ਚਾਹੂਗਾ ਉਹ ਆ ਕੇ ਆਪ ਫਾਈਨਲ ਕਰ ਸਕਦਾ ਪਸ਼ੂ ਜਿਹੜਾ ਵੀ ਤੁਸੀਂ ਲੈਣਾ ਚਾਹੋ। ਬਈ ਪੂਛ ਫੜੀ ਇਹਦੀ ਮੜੀ, ਇਹਦਾ ਹਵਾਨਾ ਜ਼ਰੂਰ ਤੁਹਾਨੂੰ ਫੇਰ ਦਿਖਾਉਣਾ ਦੱਸੋ ਝੋਟੀ ਦਾ, ਕਿਉਂਕਿ ਕਈ ਪਸ਼ੂ ਹਵਾਨਾ ਉਵੇਂ ਬਾਹਲਾ ਵੱਡਾ ਨਹੀਂ ਦਿਖਾਉਂਦੇ, ਪਰ ਜਦੋਂ ਕੋਲ ਆ ਕੇ ਦੇਖੋਗੇ ਤਾਂ ਹਵਾਨੇ ਦਾ ਆਕਾਰ ਇਹਦਾ ਕਾਫੀ ਚੰਗਾ। ਹੱਕ ਦੇ ਪ੍ਰਤੀ
ਜਮਾ ਜਮਾ ਖਾਲੀ ਕੀਤੀ ਵੇ ਬਾਈ, ਕੋਈ ਧਾਰ ਨਹੀਂ, ਕੁਛ ਨਹੀਂ ਗਾ।
ਠੀਕ ਹੈ। ਸੋ ਥਣ ਬਿਲਕੁਲ ਖਾਲੀ ਦਿਸਦੇ ਨੇ। ਹੁਣ ਦੇਖੋ ਹਵਾਨਾ ਸੋ ਇਸ ਝੋਟੀ ਦਾ। ਸੋ ਇਹ ਨਾਗ ਤਿੰਨ ਸੀਗੇ ਅੱਜ ਦੀ ਵੀਡੀਓ 'ਚ। ਧੰਨਵਾਦ ਵੀਡੀਓ ਦੇਖਣ ਵਾਸਤੇ।